ਸਤਿਨਾਮ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ੍ਰੀ ਰਾਗੁ ਕੀ ਵਾਰ ਮਹੱਲਾ ਚੌਥਾ ਸ਼ਲੋਕਾਂ ਨਾਲ। ਸ਼ਲੋਕ ਮਹੱਲਾ ਤੀਜਾ। ਰਾਗਾਂ ਵਿੱਚ ਸ੍ਰੀ ਰਾਗ ਹੈ, ਜੇ ਸੱਚ ਧਰੇ ਪਿਆਰ। ਸਦਾ ਹਰ ਸੱਚ ਮਨ ਵਸੈ, ਨਿਹਚਲ ਮਤ ਅਪਾਰ। ਰਤਨ ਅਮੋਲਕ ਪਾਇਆ, ਗੁਰ ਕਾ ਸ਼ਬਦ ਵਿਚਾਰ। ਜਿਹਵਾ ਸੱਚੀ ਮਨ ਸੱਚਾ, ਸੱਚਾ ਸਰੀਰ ਆਕਾਰ। ਨਾਨਕ ਸੱਚੈ ਸਤਿਗੁਰ ਸੇਵਿਐ, ਸਦਾ ਸੱਚ ਵਾਪਾਰ। ਮਹੱਲਾ ਤੀਜਾ। ਹੋਰ ਬਿਰਹਾ ਸਭ ਧਾਤ ਹੈ, ਜਬ ਲਗ ਸਾਹਿਬ ਪ੍ਰੀਤ ਨ ਹੋਇ। ਇਹ ਮਨ ਮਾਇਆ ਮੋਹਿਆ, ਵੇਖਣ ਸੁਣਨ ਨ ਹੋਇ। ਸ਼ਹ ਦੇਖੇ ਬਿਨ ਪ੍ਰੀਤ ਨ ਉਪਜੈ, ਅੰਧਾ ਕਿਆ ਕਰੇ। ਨਾਨਕ ਜਿਨ ਅੱਖੀ ਲੀਤੀਆਂ, ਸੋਈ ਸੱਚਾ ਦੇ। ਪੌੜੀ। ਹਰ ਇੱਕੋ ਕਰਤਾ ਇੱਕ ਇੱਕੋ ਦੀਬਾਣ ਹਰ। ਹਰ ਇਕ ਸੈਦਾ ਹੈ ਅਮਰ, ਇੱਕੋ ਹਰ ਚਿਤ ਧਰ। ਹਰ ਤਿਸ ਬਿਨ ਕੋਈ ਨਾਹਿ, ਡਰ ਭਰਮ ਭਉ ਦੂਰ ਕਰ। ਹਰ ਤਿਸੈ ਨੋ ਸਾਲਾਹ, ਜਿ ਤੁਧ ਰਖੈ ਬਾਹਰ ਘਰ। ਹਰ ਜਿਸਨੋ ਹੋਏ ਦਿਆਲ, ਸੋ ਹਰ ਜਪ ਭਉ ਬਿਖਮ ਤਰ। ਹਰ ਜਿਸਨੋ ਹੋਏ ਦਿਆਲ, ਸੋ ਹਰ ਜਪ ਭਉ ਬਿਖਮ ਤਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਵਿੱਚ ਉਚਾਰਨ ਕੀਤੀਆਂ ਹੋਈਆਂ ਸਤਿਗੁਰੂ ਸਾਹਿਬਾਨ ਦੀਆਂ ਅਤੇ ਗੁਰੂ ਕੇ ਸਿੱਖਾਂ ਦੀਆਂ ਕੁੱਲ ਬਾਈ ਵਾਰਾਂ ਦੇ ਵਿੱਚੋਂ ਇਹ ਸ੍ਰੀ ਰਾਗੁ ਕੀ ਵਾਰ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਇਕੱਤੀ ਰਾਗਾਂ ਵਿੱਚੋਂ ਸਭ ਤੋਂ ਪਹਿਲਾ ਰਾਗ ਸ੍ਰੀ ਰਾਗ ਹੈ। ਸ੍ਰੀ ਰਾਗ ਦੀ ਇਹ ਵਾਰ ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੀ ਉਚਾਰਨ ਕੀਤੀ ਹੋਈ ਹੈ। ਚੌਥੇ ਪਾਤਸ਼ਾਹ ਜੀ ਦੀ ਵਾਰ ਤੋਂ ਭਾਵ ਕਿ ਇਸ ਵਾਰ ਦੀਆਂ ਜਿੰਨੀਆਂ ਪੌੜੀਆਂ ਹਨ, ਉਹਨਾਂ ਦੇ ਉਚਾਰਨ ਕਰਨ ਵਾਲੇ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਜੀ ਹਨ। ਨਾਲ ਦਰਜ ਹੈ ਸ਼ਲੋਕਾਂ ਨਾਲ। ਇਹ ਜਿਹੜੀ ਵਾਰ ਹੈ ਇਹ ਸ਼ਲੋਕਾਂ ਨਾਲ ਹੈ, ਭਾਵ ਹਰ ਇੱਕ ਪੌੜੀ ਦੇ ਨਾਲ ਕੁਝ ਸ਼ਲੋਕ ਆਉਣਗੇ ਜੋ ਜਿਸ ਵੀ ਗੁਰੂ ਸਾਹਿਬਾਨ ਦੇ ਹੋਣਗੇ ਉਹਨਾਂ ਦੇ ਵਾਸਤੇ ਵੱਖਰਾ ਨਾਲ ਉੱਪਰ ਸਿਰਲੇਖ ਦਿੱਤਾ ਜਾਏਗਾ। ਸ਼ਲੋਕ ਮਹੱਲਾ ਤੀਜਾ, ਸ਼ਲੋਕ ਮਹੱਲਾ ਪਹਿਲਾ, ਦੂਜਾ ਜਾਂ ਤੀਜਾ, ਜਿਹੜੇ ਵੀ ਸਤਿਗੁਰਾਂ ਦਾ ਸ਼ਲੋਕ ਹੋਏਗਾ ਉਹ ਪੌੜੀ ਦੇ ਨਾਲ ਵੱਖਰਾ ਦਰਜ ਕੀਤਾ ਜਾਏਗਾ। ਸ੍ਰੀ ਰਾਗੁ ਕੀ ਵਾਰ ਮਹੱਲਾ ਚੌਥਾ, ਭਾਵ ਬਾਕੀ ਜੋ ਪੌੜੀਆਂ ਹਨ, ਵਾਰ ਅਸਲ ਵਿੱਚ ਪੌੜੀਆਂ ਹੀ ਹੁੰਦੀ ਹੈ, ਉਹ ਜਿਹੜੀ ਵਾਰ ਹੈ ਜੋ ਪੌੜੀਆਂ ਹਨ ਉਹ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਦੀਆਂ ਉਚਾਰੀਆਂ ਹੋਈਆਂ ਹਨ। ਸਭ ਤੋਂ ਪਹਿਲਾਂ ਮੰਗਲਾਚਰਨ ਹੈ, ਏਕ ਓੰਕਾਰ ਸਤਿਗੁਰ ਪ੍ਰਸਾਦ, ਭਾਵ ਅਕਾਲ ਪੁਰਖ ਇੱਕ ਹੈ, ਸਮੇਂ ਔਰ ਸਥਾਨ ਤੋਂ ਰਹਿਤ ਹੈ, ਹਰ ਵੇਲੇ ਹਰ ਥਾਂ ਨਿਰੰਤਰ ਸਰਬ ਵਿਆਪਕ ਹੈ।
ਸਤਿਗੁਰੂ ਦੀ ਕਿਰਪਾ ਨਾਲ ਉਹ ਪ੍ਰਾਪਤ ਹੁੰਦਾ। ਸ੍ਰੀ ਰਾਗ ਕੀ ਵਾਰ, ਇਹ ਵਾਰ ਸ੍ਰੀ ਰਾਗ ਵਿੱਚ ਉਚਾਰੀ ਹੋਈ ਹੈ। ਮਹੱਲਾ ਚੌਥਾ, ਚੌਥੇ ਪਾਤਸ਼ਾਹ ਜੀ ਨੂੰ ਉਚਾਰਨ ਵਾਲੇ ਹਨ। ਸ਼ਲੋਕਾਂ ਨਾਲ ਇਹ ਜੋ ਵਾਰ ਹੈ, ਇਹ ਜੋ ਪੌੜੀਆਂ ਹਨ, ਇਹ ਸ਼ਲੋਕਾਂ ਦੇ ਸਮੇਤ ਲਿਖੀਆਂ ਗਈਆਂ ਹਨ। ਸਭ ਤੋਂ ਪਹਿਲੀ ਪੌੜੀ ਦੇ ਨਾਲ ਤੀਸਰੇ ਪਾਤਸ਼ਾਹ ਜੀ ਦੇ ਦੋ ਸ਼ਲੋਕ ਦਰਜ ਹਨ, ਜਿਨ੍ਹਾਂ ਦਾ ਪਾਠ ਆਪ ਜੀ ਨੇ ਹੁਣੇ ਸਰਵਣ ਕੀਤਾ ਹੈ। ਪਹਿਲੇ ਸ਼ਲੋਕ ਵਿੱਚ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਸ੍ਰੀ ਰਾਗ ਦਾ ਹੀ ਜ਼ਿਕਰ ਕੀਤਾ ਹੈ। ਰਾਗਾਂ ਵਿੱਚ ਸ੍ਰੀ ਰਾਗ ਹੈ ਜੇ ਸੱਚ ਧਰੇ ਪਿਆਰ। ਜਿਹੜਾ ਸ੍ਰੀ ਰਾਗ ਹੈ, ਇਹਨੂੰ ਸਾਰੇ ਰਾਗਾਂ ਤੋਂ ਉੱਤਮ ਕਿਹਾ ਗਿਆ। ਜਿਵੇਂ ਕਿਹਾ ਗਿਆ ਕਿ ਜਾਨਵਰਾਂ ਚੋਂ ਸ਼ੇਰ ਹੈ ਉੱਤਮ ਗਿਣੀਦਾ ਹੈ, ਰੁੱਖਾਂ ਚੋਂ ਚੰਦਨ ਨੂੰ ਉੱਤਮ ਗਿਣੀਦਾ ਹੈ, ਧਾਤਾਂ ਦੇ ਵਿੱਚੋਂ ਸੋਨਾ, ਇਸੇ ਤਰ੍ਹਾਂ ਰਾਗਾਂ ਚੋਂ ਸ੍ਰੀ ਰਾਗ ਹੈ। ਭਾਈ ਗੁਰਦਾਸ ਜੀ ਦੀ ਇੱਕ ਵਾਰ ਹੈ ਜਿਹਦੇ ਚੋਂ ਕਹਿੰਦੇ ਨੇ, ਰਾਗਨ ਮੈਂ ਸ੍ਰੀ ਰਾਗ ਪਾਰਸ ਪਖਾਨ ਹੈ। ਰਾਗ ਸ੍ਰੀ ਰਾਗ ਨੂੰ ਸਾਰੇ ਰਾਗਾਂ ਤੋਂ ਉੱਤਮ ਮਨਮੋਹਕ ਕਿਹਾ ਗਿਆ ਹੈ। ਗੁਰੂ ਸਾਹਿਬ ਜੀ ਨੇ ਇਕੱਤੀ ਰਾਗਾਂ ਵਿੱਚ ਸਭ ਤੋਂ ਪਹਿਲਾਂ ਸ੍ਰੀ ਰਾਗ ਨੂੰ ਰੱਖਿਆ। ਗੁਰੂ ਜੀ ਕਹਿੰਦੇ ਹਨ, ਰਾਗ ਵੀ ਤਾਂ ਹੀ ਉੱਤਮ ਬਣਦਾ ਹੈ ਜੇ ਉਹਦੇ ਵਿੱਚ ਉੱਤਮ ਹਰੀ ਜਸ ਨੂੰ ਕੀਤਾ ਜਾਏ, ਗਾਇਆ ਜਾਏ। ਇਸ ਲਈ ਰਾਗ ਆਪਣੇ ਆਪ ਵਿੱਚ ਮਹਾਨ ਨਹੀਂ ਹੈ, ਰਾਗ ਨੂੰ ਮਹਾਨ ਬਣਾਉਂਦਾ ਹੈ ਉਸ ਰਾਗ ਵਿੱਚ ਗਾਇਆ ਹੋਇਆ ਉਸ ਵਾਹਿਗੁਰੂ ਪਿਆਰੇ ਦਾ ਜਸ। ਰਾਗਾਂ ਵਿੱਚ ਸ੍ਰੀ ਰਾਗ ਹੈ ਜੇ ਸੱਚ ਧਰੇ ਪਿਆਰ। ਸ੍ਰੀ ਰਾਗ ਰਾਗਾਂ ਚੋਂ ਰਾਗ ਹੈ, ਸ੍ਰੇਸ਼ਟ ਹੈ, ਤਾਂ ਜੇ ਇਹਦੇ ਰਾਹੀਂ ਬੰਦਾ ਸੱਚ ਦੇ ਵਿੱਚ ਪਿਆਰ ਬਣਾਵੇ, ਸੱਚ ਨਾਲ ਜੁੜੇ। ਸੱਚ ਨਾਲ ਜੁੜਨ ਕਰਕੇ ਹੀ ਕੋਈ ਰਾਗ ਮਹਾਨ ਬਣੇਗਾ। ਰਾਗ ਆਪਣੇ ਆਪ 'ਚ ਮਹਾਨ ਨਹੀਂ, ਰਾਗ ਤਾਂ ਇੱਕ ਭਾਂਡਾ, ਉਹਦੇ ਵਿੱਚ ਪਾਉਂਦੇ ਕੀ ਆਪਾਂ, ਉੱਥੋਂ ਤੈਅ ਹੋਏਗਾ ਵੀ ਇਹ ਚੰਗਾ ਜਾਂ ਮਾੜਾ। ਰਾਗ ਉੱਤਮ ਹੈ, ਆਪਣੇ ਆਪ ਵਿੱਚ ਮਨ ਨੂੰ ਟੁੰਬਦਾ ਹੈ, ਚੰਗੀ ਗੱਲ ਹੈ, ਪਰ ਇਸ ਰਾਗ ਦੇ ਰਾਹੀਂ ਅਸੀਂ ਉਸ ਮਾਲਕ ਦੇ ਜਸ ਨੂੰ, ਸੱਚ ਨੂੰ ਗਾਉਣਾ ਹੈ, ਤਾਂ ਕਰਕੇ ਹੀ ਇਹ ਰਾਗ ਜਿਹੜਾ ਹੈ ਉੱਤਮ ਬਣੇਗਾ। ਰਾਗਾਂ ਵਿੱਚ ਸ੍ਰੀ ਰਾਗ ਹੈ ਜੇ ਸੱਚ ਧਰੇ ਪਿਆਰ, ਸਦਾ ਹਰ ਸੱਚ ਮਨ ਵਸੈ ਨਿਹਚਲ ਮਤ ਅਪਾਰ। ਉਹ ਸਦਾ ਸੱਚ ਰਹਿਣ ਵਾਲਾ ਹਰੀ ਪਰਮੇਸ਼ਰ ਜੇ ਮਨ ਵਿੱਚ ਵਸ ਜਾਵੇ ਤੇ ਜਿਹੜੀ ਮੱਤ ਹੈ ਉਹ ਨਿਹਚਲ ਅਡੋਲ ਹੋ ਜਾਂਦੀ ਹੈ। ਅਪਾਰ ਪ੍ਰਭੂ ਵਾਹਿਗੁਰੂ, ਉਹਦਾ ਕੋਈ ਪਾਰਲਾ ਬੰਨਾ ਨਹੀਂ ਪਾਇਆ ਜਾ ਸਕਦਾ। ਇਹ ਜਿਹੜੀ ਮੱਤ ਹੈ ਉਹਦੇ ਨਾਲ ਜੁੜ ਕੇ ਇਹ ਵੀ ਬੜੀ ਵਿਸ਼ਾਲ ਹੋ ਜਾਂਦੀ ਹੈ। ਇੱਥੇ ਬੰਦੇ ਦੇ ਕੋਲ ਕਿਸੇ ਪ੍ਰਕਾਰ ਦੀ ਭੁੱਖ ਨਹੀਂ ਰਹਿ ਜਾਂਦੀ, ਉਹਨੂੰ ਉਹ ਰਤਨ ਮਿਲ ਗਿਆ ਜਿਹਦਾ ਮੁੱਲ ਕੋਈ ਨਹੀਂ। ਰਤਨ ਅਮੋਲਕ ਪਾਇਆ, ਬੇਸ਼ਕੀਮਤੀ ਨਾਮ ਦਾ ਰਤਨ ਮਿਲ ਗਿਆ। ਗੁਰ ਕਾ ਸ਼ਬਦ ਵਿਚਾਰ, ਗੁਰੂ ਦਾ ਸ਼ਬਦ, ਗੁਰਬਾਣੀ ਦੀ ਵਿਚਾਰ, ਇਹ ਅਮੋਲਕ ਰਤਨ ਹੈ, ਜਿਹਨੂੰ ਮਿਲ ਗਿਆ ਉਹਦੀਆਂ ਸਾਰੀਆਂ ਭੁੱਖਾਂ ਦੂਰ ਹੋ ਜਾਂਦੀਆਂ। ਜਿਹਵਾ ਸੱਚੀ ਮਨ ਸੱਚਾ, ਸੱਚਾ ਸਰੀਰ ਆਕਾਰ।
ਜ਼ਬਾਨ ਵੀ ਸੱਚੀ ਹੋ ਗਈ ਅਤੇ ਮਨ ਵੀ ਸੱਚਾ ਅਤੇ ਅਕੀ ਆਕਾਰ ਸਰੀਰ ਇਹ ਵੀ ਸੱਚਾ। ਤਿੰਨ ਹੀ ਚੀਜ਼ਾਂ ਹੁੰਦੀਆਂ ਆਪਣੇ ਸਾਰਿਆਂ ਕੋਲ। ਇੱਕ ਆਪਣਾ ਮਨ ਹੈ ਜੋ ਸੋਚ ਰਿਹਾ, ਇੱਕ ਜ਼ੁਬਾਨ ਹੈ ਜੋ ਬੋਲ ਰਹੀ ਆ, ਅਤੇ ਇੱਕ ਸਰੀਰ ਹੈ ਜੋ ਕਰ ਰਿਹਾ। ਮਨ, ਬਚਨ, ਕਰਮ, ਇਹ ਤਿੰਨ ਤਰੀਕਿਆਂ ਨਾਲ ਹੀ ਬੰਦੇ ਦਾ ਸੁਧਾਰ ਹੁੰਦਾ, ਤਿੰਨ ਤਰੀਕਿਆਂ ਨਾਲ ਹੀ ਵਿਗਾੜ ਪੈਂਦਾ। ਕਰਮ ਸਹੀ ਨਹੀਂ, ਜ਼ੁਬਾਨ ਸਹੀ ਨਹੀਂ ਅਤੇ ਮਨ ਵੀ ਸਹੀ ਨਹੀਂ ਹੈ। ਮਨ ਸੁਧਰ ਜਾਵੇ, ਚੰਗਾ ਸੋਚੇ, ਜ਼ੁਬਾਨ ਚੰਗਾ ਬੋਲੇ ਅਤੇ ਸਰੀਰ ਚੰਗਾ ਕਰੇ, ਇਹ ਤਿੰਨ ਤਰੀਕਿਆਂ ਨਾਲ ਬੰਦਾ ਰੱਬ ਦਾ ਸਿਮਰਨ ਕਰਦਾ। ਮਨ ਬਚ ਕਰਮ ਪ੍ਰਭ ਆਪਣਾ ਧਿਆਏ, ਸਰਬ ਫਲਾ ਸੋਈ ਜਨ ਪਾਏ। ਸਾਰੇ ਫਲ ਉਹਨੂੰ ਮਿਲਣਗੇ ਜਿਹੜਾ ਮਨ ਨਾਲ ਵੀ ਸਿਮਰਨ ਕਰੇ, ਜਿਹੜਾ ਬਚਨਾਂ ਨਾਲ ਵੀ ਸਿਮਰਨ ਕਰੇ, ਜਿਹੜਾ ਕਰਮਾਂ ਨਾਲ ਵੀ ਸਿਮਰਨ ਕਰੇ। ਸਿਮਰਨ ਵੀ ਤਿੰਨ ਤਰੀਕਿਆਂ ਦਾ, ਇਕੱਲਾ ਜ਼ਬਾਨ ਦਾ ਸਿਮਰਨ ਹੀ ਸਿਮਰਨ ਨਹੀਂ ਆ। ਮਨ ਬਚ ਕਰਮ ਪ੍ਰਭ ਆਪਣਾ ਧਿਆਏ, ਜਿਹਵਾ ਸੱਚੀ ਮਨ ਸੱਚਾ, ਸੱਚਾ ਸਰੀਰ ਆਕਾਰ। ਜ਼ਬਾਨ ਜਿਹੜੀ ਉਹ ਸੱਚ ਬੋਲੇ, ਵਾਹਿਗੁਰੂ ਦਾ ਜਸ ਕਰੇ। ਮਨ ਵਾਹਿਗੁਰੂ ਨੂੰ ਧਿਆਵੇ, ਉਹਨੂੰ ਯਾਦ ਕਰੇ, ਉਹਦੇ ਪ੍ਰਤੀ ਸ਼ੁਕਰਾਨੇ ਵਿੱਚ ਰਵੇ, ਅਤੇ ਸਰੀਰ ਜਿਹੜਾ ਹੈ ਉਹ ਸੇਵਾ 'ਚ ਰਹੇ, ਪਰਮਾਤਮਾ ਨੂੰ ਸਮਰਪਿਤ ਕਾਰਜਾਂ ਵਿੱਚ ਲੱਗੇ। ਇਹ ਉਦੋਂ ਹੁੰਦਾ ਜਦੋਂ ਉਹ ਵਾਹਿਗੁਰੂ ਮਾਲਕ ਮਨ ਵਿੱਚ ਵਸਦਾ। ਜਿਹਵਾ ਸੱਚੀ ਮਨ ਸੱਚਾ, ਸੱਚਾ ਸਰੀਰ ਆਕਾਰ, ਨਾਨਕ ਸੱਚੈ ਸਤਿਗੁਰ ਸੇਵਿਐ ਸਦਾ ਸੱਚ ਵਪਾਰ। ਹੇ ਨਾਨਕ, ਸੱਚੇ ਸਤਿਗੁਰੂ ਨੂੰ ਸੇਵਿਆਂ, ਧਿਆਇਆਂ, ਉਹਨੂੰ ਚੇਤੇ ਕੀਤਿਆਂ, ਉਹਦੇ ਰਾਹ 'ਤੇ ਤੁਰਿਆਂ, ਸਦਾ ਹੀ ਸੱਚਾ ਵਪਾਰ ਮਨੁੱਖ ਫਿਰ ਕਰਦਾ ਹੈ। ਬਾਕੀ ਕੂੜ ਦਾ ਵਪਾਰ ਕਰ ਜਾਂਦੇ ਨੇ, ਪਰ ਜਿਹੜਾ ਸੱਚੇ ਸਤਿਗੁਰੂ ਦੇ ਅਸਲੀ ਸ਼ਾਹੂਕਾਰ ਦੇ ਲੜ ਲੱਗਦਾ, ਉਹ ਫਿਰ ਸਦਾ ਸੱਚ ਦਾ ਹੀ ਵਪਾਰ ਕਰਦਾ। ਦੂਜੇ ਸ਼ਲੋਕ ਅੰਦਰ ਗੁਰੂ ਅਮਰਦਾਸ ਮਹਾਰਾਜ ਜੀ ਨੇ ਬਿਰਹਾ ਦੀ ਗੱਲ ਕੀਤੀ। ਮਹੱਲਾ ਤੀਜਾ, ਤੀਜੇ ਪਾਤਸ਼ਾਹ ਫਰਮਾਉਂਦੇ ਨੇ, ਹੋਰ ਬਿਰਹਾ ਸਭ ਧਾਤ ਹੈ। ਬਿਰਹਾ ਹੁੰਦਾ ਲਗਾਅ, ਪਿਆਰ। ਕਹਿੰਦੇ ਜਿਹੜਾ ਬਾਕੀ ਪਿਆਰ ਆਪਾਂ ਲਾਉਂਦੇ ਹਾਂ ਨਾ, ਬਿਰਹਾ ਆਪਣੇ ਅੰਦਰ ਉਪਜਦਾ ਹੈ, ਪਿਆਰ ਉਪਜਦਾ ਹੈ, ਉਹ ਧਾਤ ਹੈ। ਧਾਤ ਮਤਲਬ ਐਵੇਂ ਧਾਵਾ ਕਰਨਾ, ਧਾਈ ਕਰੀ ਰੱਖਣੀ, ਹਮੇਸ਼ਾ ਭਟਕੇ ਰਹਿਣਾ। ਹੋਰ ਬਿਰਹਾ ਸਭ ਧਾਤ ਹੈ, ਭਟਕਣਾ ਹੈ ਮਾਇਆ ਦੀ। ਜਬ ਲਗ ਸਾਹਿਬ ਪ੍ਰੀਤ ਨਾ ਹੋਏ, ਜਿੰਨਾ ਚਿਰ ਤੱਕ ਵਾਹਿਗੁਰੂ ਨਾਲ ਪ੍ਰੀਤ ਨਹੀਂ ਬਣਦੀ, ਪਰਮਾਤਮਾ ਨਾਲ ਪ੍ਰੀਤ ਨਹੀਂ ਬਣਦੀ, ਜਿੰਨੀਆਂ ਵੀ ਹੋਰ ਪ੍ਰੀਤਾਂ ਨੇ ਸਾਰੀਆਂ ਧਾਤ ਹੈ, ਭਟਕਣਾ ਹੈ, ਜਿਹਦੇ ਚੋਂ ਕੁਝ ਵੀ ਹਾਸਲ ਨਹੀਂ ਹੁੰਦਾ। ਇਹ ਮਨ ਮਾਇਆ ਮੋਹਿਆ ਵੇਖਣ ਸੁਣਨ ਨਾ ਹੋਏ। ਇਹ ਮਨ ਮਾਇਆ ਦੇ ਵਿੱਚ ਮੋਹਿਆ ਹੋਇਆ ਹੈ ਅਤੇ ਵੇਖਣਾ ਅਤੇ ਸੁਣਨਾ ਇਹਦਾ ਨਹੀਂ ਹੋ ਸਕਦਾ, ਨਾ ਇਹਨੂੰ ਦਿਖਦਾ ਨਾ ਇਹਨੂੰ ਸੁਣਦਾ ਹੈ। ਇਹ ਮਨ ਜਿਹੜਾ ਹੈ ਇਹ ਮਾਇਆ ਨੇ ਮਾਇਆ ਤੋਂ ਭਾਵ ਇੰਦਰੀਆਂ ਦੇ ਚਸਕੇ ਹੀ ਹੈ। ਲਬ ਲਾ ਲੋਭ, ਕਾਮ ਕ੍ਰੋਧ ਮੋਹ, ਇਹ ਸਾਰੇ ਵਿਸ਼ੇ ਵਿਕਾਰ ਜਿਹੜੇ ਨੇ ਇਹ ਮਨੁੱਖ ਨੂੰ ਉਲਝਾਈ ਰੱਖਦੇ ਨੇ। ਇਹ ਮਨ ਮਾਇਆ ਮੋਹਿਆ, ਅੱਖੀਂ ਵੇਖ ਨਾ ਰੱਜੀਆਂ ਬਹੁ ਰੰਗ ਤਮਾਸ਼ੇ, ਉਸਤਤ ਨਿੰਦਾ ਕੰਨ ਸੁਣ ਰੋਵਣ ਤੇ ਹਾਸੇ, ਸਾਦੀ ਜੀਭ ਨਾ ਰੱਜੀਆ ਕਰ ਭੋਗ ਬਿਲਾਸੇ, ਨੱਕ ਨਾ ਰੱਜਾ ਵਾਸ ਲੈ ਦੁਰਗੰਧ ਸਵਾਸੇ, ਰੱਜ ਨਾ ਕੋਈ ਜੀਵਿਆ ਕੂੜੇ ਪ੍ਰਵਾਸੇ। ਇਹ ਮਨ ਮਾਇਆ ਮੋਹਿਆ, ਵੇਖਣ ਸੁਣਨ ਨਾ ਹੋਏ। ਫਿਰ ਕਹਿੰਦੇ ਨਾ ਦਿਖਦਾ ਨਾ ਸੁਣਦਾ, ਜਦੋਂ ਦਿਖਦਾ ਹੀ ਨਹੀਂ ਸੁਣਦਾ ਹੀ ਨਹੀਂ, ਫਿਰ ਰੱਬ ਕਿੱਥੋਂ ਦਿਸੂਗਾ? ਸ਼ਹ ਦੇਖੇ ਬਿਨ ਪ੍ਰੀਤ ਨਾ ਉਪਜੈ, ਅੰਧਾ ਕਿਆ ਕਰੇ। ਨਾ ਰੱਬ ਦਿਖੇ ਨਾ ਪਿਆਰ ਪੈਦਾ ਹੋਵੇ। ਸ਼ਹ ਦੇਖੇ ਬਿਨ ਪ੍ਰੀਤ ਨਾ ਉਪਜੈ, ਵਾਹਿਗੁਰੂ ਨੂੰ ਵੇਖੇ ਬਿਨਾਂ ਪ੍ਰੀਤ ਵੀ ਪੈਦਾ ਨਹੀਂ ਹੁੰਦੀ। ਅੰਧਾ ਕਿਆ ਕਰੇ, ਇਹ ਬੰਦਾ ਅੰਨ੍ਹਾ ਹੈ, ਇਹ ਕਰੇ ਵੀ ਕੀ? ਗੁਰੂ ਸਾਹਿਬ ਕਹਿੰਦੇ ਨੇ, ਰੋਲਾ ਟੁੰਡਾ ਅੰਧੁਲਾ ਕਿਉਂ ਗਲ ਲੱਗੈ ਤਾਏ। ਰੱਬ ਤਾਂ ਦਿਸਦਾ, ਰੱਬ ਤਾਂ ਸੁਣੀਦਾ, ਪਰ ਅਸੀਂ ਅੰਨ੍ਹੇ ਹਾਂ, ਬੰਦਾ ਅੰਨ੍ਹਾ ਹੈ। ਪੰਕਤੀ ਇੱਦਾਂ ਵੀ ਦਿਸੈ ਸੁਣੀਐ ਜਾਣੀਐ, ਰੱਬ ਤਾਂ ਦਿਸਦਾ ਵੀ ਆ, ਰੱਬ ਸੁਣੀਦਾ ਵੀ ਆ, ਰੱਬ ਜਾਣਿਆ ਵੀ ਜਾਂਦਾ। ਦਿਸੈ ਸੁਣੀਐ ਜਾਣੀਐ ਸਾਓ ਨਾ ਪਾਇਆ ਜਾਏ, ਫਿਰ ਵੀ ਉਹਦਾ ਸਾਓ ਸਵਾਦ ਪਿਆਰ ਆਨੰਦ ਸਮਝ ਨਹੀਂ ਆਉਂਦਾ। ਦਿਸੈ ਸੁਣੀਐ ਜਾਣੀਐ ਸਾਓ ਨਾ ਪਾਇਆ ਜਾਏ, ਰੋਲਾ ਟੁੰਡਾ ਅੰਧੁਲਾ ਕਿਉਂ ਗਲ ਲੱਗੈ ਤਾਏ। ਇਹ ਬੰਦਾ ਲੂਲਾ ਪਿੰਗਲਾ ਹੈ, ਇਹ ਕਿਵੇਂ ਧਾ ਕੇ ਉਹਦੇ ਗਲੇ ਜਾ ਲੱਗੇ। ਫਿਰ ਅੱਗੇ ਗੁਰੂ ਜੀ ਨੇ ਉਹਦਾ ਜਵਾਬ ਵੀ ਦਿੱਤਾ, ਭੈ ਕੇ ਚਰਨ ਕਰ ਭਾਵ ਕੇ ਲੋਇਣ ਸੁਰਤ ਕਰੇ। ਲੋਇਣ ਮਤਲਬ ਅੱਖਾਂ, ਸੁਰਤ ਦੀਆਂ ਅੱਖਾਂ ਹੋਣ, ਰੱਬ ਦੇ ਡਰ ਭਉ ਦੇ ਚਰਨ ਹੋਣ, ਭਾਵਨਾ ਦੇ ਹੱਥ ਹੋਣ। ਭੈ ਕੇ ਚਰਨ ਕਰ ਭਾਵ ਕੇ ਲੋਇਣ ਸੁਰਤ ਕਰੇ, ਨਾਨਕ ਕਹੇ ਸਿਆਣੀਏ ਇਵ ਕੰਤ ਮਿਲਾਵਾ ਹੋਏ। ਇਹ ਹੱਥ ਪੈਰ ਜਦ ਤੱਕ ਨਹੀਂ, ਓਨਾ ਚਿਰ ਤੱਕ ਬੰਦਾ ਲੂਲਾ ਪਿੰਗਲਾ ਹੈ, ਇਹ ਸਮਝ ਲਓ ਅੰਨ੍ਹਾ ਵੀ ਹੈ। ਸ਼ਹ ਦੇਖੇ ਬਿਨ ਪ੍ਰੀਤ ਨਾ ਉਪਜੈ, ਅੰਧਾ ਕਿਆ ਕਰੇ। ਨਾਨਕ ਜਿਹਨੇ ਅੱਖੀਂ ਲੀਤੀਆਂ ਸੋਈ ਸੱਚਾ ਦੇਵ। ਹੇ ਨਾਨਕ, ਜਿਸ ਵਾਹਿਗੁਰੂ ਨੇ ਅੱਖਾਂ ਲੈ ਲਈਆਂ, ਅੰਨ੍ਹਾ ਕੀਤਾ ਹੋਇਆ ਮਾਇਆ ਦੇ ਮੋਹ ਵਿੱਚ, ਉਹੀ ਤਾਂ ਅੱਖਾਂ ਦੇ ਸਕਦਾ। ਭਾਵ ਇਹ ਕੋਈ ਜਾਣ ਨਾ ਭੁੱਲੇ ਭਾਈ, ਸੋ ਭੁੱਲੇ ਜਿਸ ਆਪ ਭੁਲਾਏ, ਬੂਝੈ ਜਿਸੈ ਬੁਝਾਈ। ਆਖਣ ਜੋਰ ਚੁੱਪੈ ਨਹਿ ਜੋਰ, ਜੋਰ ਨਾ ਮੰਗਣ ਦੇਣ ਨਾ ਜੋਰ। ਜੇ ਬੰਦੇ ਦੇ ਹੱਥ ਵੱਸ ਹੋਵੇ, ਇਸ ਕੈ ਹੱਥ ਹੋਏ ਤਾਂ ਸਭ ਕਿਛ ਲੇ, ਬੰਦਾ ਤਾਂ ਛੱਡੇ ਹੀ ਕੁਛ ਨਾ, ਸਾਰਾ ਕੁਝ ਲੈ ਲਵੇ। ਹਾਂ ਨਹੀਂ, ਇਹ ਦਾਤਾਂ ਵਾਹਿਗੁਰੂ ਨੇ ਆਪਣੇ ਹੱਥ 'ਚ ਰੱਖੀਆਂ। ਸਾਹਿਬ ਹੱਥ ਵਡਿਆਈਆਂ ਜੈ ਭਾਵੈ ਤੈ ਦੇ। ਇਸ ਜੰਤੈ ਵਸ ਕਿਛ ਨਾਹੀ, ਧੁਰ ਕਰਮ ਜਿਨ੍ਹਾਂ ਕੋ ਤੁਧ ਪਾਇਆ ਤਾਂ ਤਿਨੀ ਖਸਮ ਧਿਆਇਆ। ਇਹਨਾਂ ਜੰਤਾਂ ਕੈ ਵਸ ਕਿਛ ਨਾਹੀ, ਤੁਧ ਵੇਖੀ ਜਗਤ ਉਪਾਇਆ।
ਇਸ ਕੈ ਹੱਥ ਹੋਏ ਤਾਂ ਸਭ ਕਿਛ ਲੇ। ਬੰਦੇ ਦੇ ਹੱਥ ਵਸ ਹੋਵੇ ਤਾਂ ਸਭ ਕੁਛ ਲੈ ਸਕਦਾ, ਪਰ ਨਹੀਂ, ਇਹਦੇ ਹੱਥ ਵਸ ਕੁਛ ਵੀ ਨਹੀਂ ਹੈ। ਇੱਕ ਨਾ ਹੁਕਮੀ ਬਖਸ਼ੀਸ਼, ਇੱਕ ਹੁਕਮੀ ਸਦਾ ਪਵਾਈਐ। ਇੱਕ ਨਾ ਭਾਣੈ ਕੱਢ ਲੈ, ਇੱਕ ਨਾ ਮਾਇਆ ਵਿੱਚ ਨਿਵਾਸ। ਇਹ ਰੱਬ ਦੀ ਮਾਲਕ ਦੀ ਮਰਜ਼ੀ ਹੈ। ਉਸ ਕਰਤੇ ਪੁਰਖ ਨੂੰ ਇਵੇਂ ਪਾਉਂਦਾ ਹੈ। ਗੁਰੂ ਸਾਹਿਬ ਕਹਿੰਦੇ ਹਨ, ਮਨਮੁਖ ਭਰਮਾਣੇ, ਮਨਮੁਖ ਭਟਕਣਾ ਵਿੱਚ ਪਏ ਰਹਿੰਦੇ ਹਨ। ਇਹ ਰੱਬ ਦੀ ਰਜ਼ਾ ਹੈ ਕਿ ਮਨ ਦੇ ਮਗਰ ਲੱਗਣ ਵਾਲਾ ਬੰਦਾ ਇਸੇ ਹੀ ਭਟਕਣਾ ਵਿੱਚ ਪਿਆ ਰਹਿੰਦਾ। ਇਹਨੂੰ ਅੱਖਾਂ ਉਹ ਆਪ ਹੀ ਦੇ ਸਕਦਾ। ਨਾਨਕ ਜਿਹਨੇ ਅੱਖੀਂ ਲੀਤੀਆਂ ਸੋਈ ਸੱਚਾ ਦੇ, ਉਹੀ ਵਾਹਿਗੁਰੂ ਇਹਨੂੰ ਅੱਖਾਂ ਬਖਸ਼ ਸਕਦਾ। ਜਦੋਂ ਉਹ ਅੱਖਾਂ ਬਖਸ਼ ਦਿੰਦਾ, ਫਿਰ ਇਹਨੂੰ ਸਾਰੇ ਪਾਸੇ ਦਿਖਣ ਲੱਗ ਜਾਂਦਾ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਪੌੜੀ। ਹਰਿ ਏਕੋ ਕਰਤਾ ਇੱਕ ਏਕੋ ਦੀਬਾਣ ਹਰ। ਉਹ ਹਰੀ ਇੱਕੋ ਹੀ ਕਰਤਾ ਪੁਰਖ ਹੈ ਸਾਰੇ ਸੰਸਾਰ ਦਾ। ਦੀਵਾਨ ਆਸਰਾ ਹੈ, ਓਟ ਹੈ। ਹਰ ਇੱਕ ਸਹਿ ਦਾ ਹੈ ਅਮਰ, ਇੱਕੋ ਹਰ ਚਿਤ ਧਰ। ਉਹ ਇੱਕੋ ਹਰੀ ਪ੍ਰਭੂ ਦਾ ਹੁਕਮ ਅਮਰ ਵਰਤ ਰਿਹਾ ਹੈ। ਉਸੇ ਨੂੰ ਹੀ ਆਪਣੇ ਚਿੱਤ ਵਿੱਚ ਧਰ, ਚੇਤੇ ਕਰ, ਸੰਭਾਲ ਉਹਦੀ ਯਾਦ ਨੂੰ ਆਪਣੇ ਹਿਰਦੇ ਵਿੱਚ। ਹਰ ਤਿਸ ਬਿਨ ਕੋਈ ਨਾਹਿ, ਡਰ ਭਰਮ ਭਉ ਦੂਰ ਕਰ। ਉਸ ਵਾਹਿਗੁਰੂ ਤੋਂ ਬਿਨਾਂ ਕੋਈ ਹੋਰ ਨਹੀਂ, ਕੋਈ ਉਹਦਾ ਸ਼ਰੀਕ ਉਹਦੇ ਬਰਾਬਰ ਦਾ ਨਹੀਂ। ਕੋਈ ਵੀ ਤਰ੍ਹਾਂ ਦਾ ਡਰ ਭਰਮ ਭਉ ਤੇਰੇ ਅੰਦਰ ਹੈ ਤਾਂ ਉਹਨੂੰ ਦੂਰ ਕਰ। ਵਾਹਿਗੁਰੂ ਇਕੱਲਾ ਹੀ ਹੈ ਜਿਹੜਾ ਸਰਬ ਕਲਾ ਸਮਰੱਥ ਹੈ, ਸਾਰਾ ਕੁਝ ਕਰਨ ਦੀ ਸਮਰੱਥਾ ਰੱਖਦਾ। ਹਰ ਤਿਸੈ ਨੋ ਸਾਲਾਹ, ਜੇ ਤੁਧ ਰੱਖੈ ਬਾਹਰ ਕਰ। ਹੇ ਜੀਵ, ਉਸੇ ਹਰੀ ਦੀ ਉਸਤਤ ਕਰ ਜੋ ਤੇਰੀ ਘਰ ਬਾਹਰ ਸਭ ਥਾਈਂ ਸੰਭਾਲ ਕਰਦਾ ਹੈ। ਉਹ ਵਾਹਿਗੁਰੂ ਜੋ ਤੇਰੀ ਹਰ ਥਾਂ ਰਖਵਾਲੀ ਕਰੇ, ਉਹਨੂੰ ਸਲਾਹ, ਉਹਦੀ ਸਿਫਤ ਕਰ। ਹਰ ਜਿਸਨੂੰ ਹੋਏ ਦਿਆਲ, ਸੋ ਹਰ ਜਪ ਭਉ ਬਿਖਮ ਤਰ। ਉਹ ਹਰੀ ਵਾਹਿਗੁਰੂ ਜਿਹਦੇ ਤੇ ਦਿਆਲੂ ਹੁੰਦਾ, ਮਿਹਰਬਾਨ ਹੁੰਦਾ, ਉਹ ਹਰੀ ਨੂੰ ਜਪ ਕੇ ਇਸ ਬਿਖਮ ਔਖੇ ਤਰੇ ਜਾਣ ਵਾਲੇ ਭਵ ਸਾਗਰ ਨੂੰ ਤਰ ਜਾਂਦਾ। ਸਾਰੇ ਸ਼ਬਦ ਦਾ ਸਮੁੱਚਾ ਭਾਵ ਵਾਹਿਗੁਰੂ ਦਾ ਜਸ, ਬੰਦਗੀ, ਪੂਰਨ ਭਰੋਸਾ ਅਤੇ ਸਮਰਪਣ ਹੈ। ਮਨੁੱਖ ਅਕਾਲ ਪੁਰਖ ਵਾਹਿਗੁਰੂ ਦੀ ਯਾਦ ਵਿੱਚ ਜੁੜ ਜਾਵੇ, ਵਿਸ਼ੇ ਵਿਕਾਰਾਂ ਵੱਲੋਂ ਆਪਣੇ ਮਨ ਨੂੰ ਰੋਕੇ, ਵਾਧੂ ਦੀ ਭਟਕਣਾ, ਹੋਰ ਹੋਰ ਮਾਇਆ ਦੀ ਦੌੜ ਉਹਦੇ ਚੋਂ ਨਿਕਲ ਕੇ ਪਰਮਾਤਮਾ ਦੇ ਸ਼ੁਕਰਾਨੇ ਵਿੱਚ, ਉਹਦੇ ਪਿਆਰ ਵਿੱਚ ਜੁੜ ਕੇ ਉਹਦਾ ਜਸ ਕਰੇ। ਇਹ ਗੁਰੂ ਸਾਹਿਬ ਜੀ ਨੇ ਇਸ ਸ਼ਬਦ ਅੰਦਰ ਸੰਦੇਸ਼ ਦਿੱਤਾ ਹੈ। ਸਤਿਗੁਰੂ ਕਿਰਪਾ ਕਰਨ ਬਾਣੀ ਦੇ ਇਹ ਭਾਵ ਸਾਡੇ ਹਿਰਦੇ 'ਚ ਵਸ ਜਾਣ। ਬਾਣੀ ਅਨੁਸਾਰ ਸਤਿਗੁਰੂ ਜੀ ਸਾਨੂੰ, ਸਾਡੇ ਮਨ ਨੂੰ ਆਪ ਹੀ ਚਲਾ ਲੈਣ। ਭੁੱਲਾਂ ਚੁੱਕਾਂ ਦੀ ਮਾਫੀ। ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।